ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ gurpurab ਦੀਆਂ, ਰਵਿਦਾਸ ਮਹਾਰਾਜ ਦੀਆਂ ਵਧਾਈਆਂ ਜੀ। ਆਪਾਂ ਅੱਜ ਪਿੰਡ ਸੁਦਾਣੇ ਤੋਂ ਗੁਰਦੁਆਰਾ ਵਿਖੇ ਨਗਰ ਕੀਰਤਨ ਆਏਗਾ ਤੇ ਆਪਣੇ ਸਾਰੇ ਭਰਾ ਸਹਿਯੋਗ ਦੇ ਰਹੇ ਆ। ਇੱਧਰ ਮਿਕਸ ਸਬਜ਼ੀ ਬਣੂਗੀ। ਲਓ ਜੀ, ਇੱਧਰ ਆਪਣੇ ਹਲਵਾਈ ਸਾਹਿਬ ਆ ਤੇ ਇੱਧਰ ਆਲੂ ਉਬਾਲ ਹੋ ਰਹੇ ਆ ਤੇ ਆਪਣੀਆਂ ਸਬਜ਼ੀਆਂ, ਗੋਭੀ ਦੀ ਸਬਜ਼ੀ ਬਣੇਗੀ ਤੇ ਨਾਲ ਗਾਜਰਾਂ ਦੇ ਵਿੱਚ ਮਿਕਸ ਹੋਣਗੀਆਂ, ਮਿਕਸ ਸਬਜ਼ੀ ਬਣੇਗੀ। ਹਾਂਜੀ, ਕਿੱਦਾਂ ਜੀ? ਕਿੱਦਾਂ gurpurab ਦਾ ਕੰਮ ਚੱਲ ਰਿਹਾ?
gurpurab ਆ ਰਿਹਾ ਜੀ ਆਪਣੇ ਸੁਦਾਣੇ ਨਗਰ ਤੋਂ ਪਿੰਡ ਘੁੱਗਾ। ਹਾਂਜੀ। ਆਪਾਂ ਸਬਜ਼ੀ ਤਿਆਰ ਕਰ ਰਹੇ ਆ ਲਵਲੀ ਭਾਜੀ ਹੁਣੀ। ਮਿਕਸ ਸਬਜ਼ੀ ਨਾਲ, ਨਾਲ ਪ੍ਰਸ਼ਾਦੇ ਆ ਤੇ ਨਾਲ ਚਾਹ ਆ, ਨਾਲ ਪਾਣੀ ਆ।
ਠੀਕ ਹੈ ਜੀ। ਭਾਈ ਕਿੱਦਾਂ ਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਹੋ? ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ 'ਚ ਆਪਣਾ? ਚਲੋ ਠੀਕ ਹੈ ਜੀ, ਅਗਲੇ ਬਲੌਗ 'ਚ ਆਪਾਂ ਮਿਲਦੇ ਤੁਹਾਨੂੰ।
ਉਹ ਤੂੰ ਨਾ ਅੱਗੇ ਲੱਗੇ ਯਾਰ, ਉਹ ਫੁੱਲ ਬਣਾਉਣਾ ਇੱਥੇ ਰਹਿੰਦੀ ਹੁਣ ਫੁੱਲ ਬਣੀ। ਗੁਰਦੁਆਰੇ ਮੂਹਰੇ ਬਣਾਵਾਂਗੇ ਜਾ ਕੇ। ਹੈਂ?
ਆਹੋ। ਲੋ ਵੀ ਕਹਿੰਦੇ ਪ੍ਰਧਾਨ ਵੀ, ਮੇਰੇ ਵੀਡੀਓ ਪ੍ਰਧਾਨ ਵੀ ਆ ਗਿਆ ਜੀ। ਪ੍ਰਧਾਨ ਵੀ ਆ ਗਿਆ ਜੀ, ਉਹ ਜਾਂਦੇ ਪ੍ਰਧਾਨ। ਹੁਣ ਬਈ ਵੀਡੀਓ। ਲਓ ਜੀ।
ਸੇਵਾ ਚੱਲ ਰਹੀ ਆ ਨਗਰ ਕੀਰਤਨ ਦੀ, ਚੂਨਾ ਪਾ ਰਹੇ ਆ ਮੁੰਡੇ, ਲੱਗੇ ਜੋਰਾਂ ਜੋਰਾਂ ਨਾਲ। ਫੁੱਲ ਬਣਾਉਣ ਲੱਗਾ ਹੁਣ, ਇਹ ਨੀ ਪਤਾ ਕਾਹਦਾ।
ਬਹੁਤ ਸਾਰੀ ਸੇਵਾ।
ਭਾਜੀ ਹੁਣੀ ਆਏ ਆ ਸਾਡੇ ਲਈ ਕਲਰ ਲੈ ਕੇ।
ਸਾਡੇ ਲਈ ਕਲਰ ਗੁਲਾਬੀ ਰੰਗ ਦਾ।
ਗੁਲਾਬੀ ਰੰਗ ਲੈ ਕੇ ਆਏ ਆ।
ਭਾਈ ਨੂੰ ਭੋਗ ਲਵਾ ਦਾ ਮਾੜਾ ਜਿਹਾ।
ਤੇ ਭਾਜੀ ਹੁਣੀ ਪੀਲਾ ਰੰਗ ਲੈ ਕੇ ਆਏ ਆ।
ਭਾਈ ਦਾ ਤਿਲਕ ਦਾ। ਸਾਰੀ ਸੇਵਾ ਨਿੱਕੂ ਭਾਈ ਨੇ ਕੀਤੀ ਆ, ਗੁਪਤ ਦਾਨ ਕੀਤਾ ਆ ਤੇ ਹੁਣ ਚੱਲੇ ਆ। ਪਰੇ ਹੋ ਜਾਓ ਹੁਣ ਮਾੜਾ ਜੀ। ਉਹ ਅਮਨੇ ਭਾਈ ਮਾੜੇ ਪਰੇ ਹੋ ਜਾ।
ਇੱਧਰ ਹੋ ਜਾ।
2 ਮਿੰਟ ਰੁਕ ਜਾ ਤੇ।
ਗਮਲਾ ਥੋੜੀ ਬਣਾਉਣਾ।
ਹਾਂਜੀ, ਫੁੱਲ ਬਣਾਈ ਜਾਂਦੇ ਮੁੰਡੇ।
ਇਹਦੀ ਬਣਾਉਣੀ ਪੱਤੀਆਂ ਇਹਦੀਆਂ।
ਘੈਂਟ।
ਗੱਬੇ ਬਣਾ ਲਈਏ ਫੇਰ ਉਹ ਦੂਜੇ ਡੰਡੀਆਂ।
ਇਹ ਨਾ ਹੋਵੇ ਕਿ 15 ਮਿੰਟ ਦੀ ਕੱਲੀ ਚੂਨਾ ਪਾਉਂਦੇ ਦੀ ਬਣੀ ਹੋਵੇ ਵੀਡੀਓ।
ਮਾਮਾ, ਭਾਈ ਨੇ ਉਹ ਕਰਨੀ ਆ। ਉਹਨੇ ਉਹ ਕਿੱਦਾਂ ਨੂੰ ਤੇਜ਼, ਉਹਨੂੰ ਤੇਜ਼।
ਘੁੱਗਾ ਵਾਲੇ ਗਰੁੱਪ ਵੀ ਪਾ ਦੇ। ਫੁੱਲ ਬਣਾ ਰਹੇ ਆ। ਜੇ ਕਿਸੇ ਨੇ ਸਜਾਵਟ ਕਰਾਉਣੀ ਆ ਤੇ ਸਾਡੇ ਠੇਕੇਦਾਰ ਅਮਨਪ੍ਰੀਤ ਕਾਹਲ ਨੂੰ ਮਿਲ ਸਕਦੇ ਆ। ਅਸੀਂ ਨਾਲ ਲੇਬਰ ਤੇ ਆ। ਆਹ ਸਾਡੇ ਠੇਕੇਦਾਰ ਭਾਜੀ ਆ। ਠੇਕੇਦਾਰ ਭਾਜੀ, ਤੁਸੀਂ ਵੀ ਬੋਲੋ ਕੁਛ।
ਕੰਟਰੈਕਟ ਕਰੋ ਸਾਡੇ ਨਾਲ ਜਿਹਨੇ ਕਰਨਾ ਵੀ। ਪੂਰਾ ਕੰਟਰੈਕਟ ਕਰਨਾ ਹੈ ਕੰਮ ਦਾ। ਆਇਆ ਓਏ।
ਬਣ ਗਿਆ, ਵਧੀਆ ਬਣ ਗਿਆ।
ਲਕਾਂ ਚ ਵਾਈਟ ਹੁਣ। ਤਲਵਾ ਤਾਂ ਬਣ ਗਿਆ ਓਏ। ਹਾਂ।
ਚਲੋ, ਉੱਥੇ ਮੋੜ ਤੇ ਪਹੁੰਚੋ, ਮੈਂ ਆ ਗਿਆ।
ਵਧੀਆ।
ਚਲੋ, ਚੱਕ ਦੇ।
ਅਮਨ ਭਾਈ, ਸਰਪ੍ਰਾਈਜ਼ ਆ, ਮਰ ਜਾਣਾ ਵੇ ਸਾਰਾ। ਵਲੌਗ ਦੇਖਣਗੇ ਨਾ ਸਾਰੇ ਜਣੇ ਇਕੱਠੇ।
ਚਲੋ। ਇਹਦਾ ਕੀ ਕਰੀਏ, ਐਂ ਘੁਮਾ ਦਈਏ। ਪਰ ਐਂ
ਨਹੀਂ।
ਜੀ ਲਓ ਜੀ, ਆਪਣਾ ਨਗਰ ਕੀਰਤਨ ਆ ਚੁੱਕਾ ਆ। ਆਹ ਬਾਲਟੀ ਫੜੋ ਯਾਰ ਭਾਜੀ, ਬਾਲਟੀ ਫੜੋ ਭਾਜੀ, ਫੜੋ ਬਾਲਟੀ, ਮੈਂ ਬਲੌਗ ਨੂੰ ਪਤਾ ਪਾਉਣਾ ਪੈਂਦਾ।
ਜੀ ਲਓ ਜੀ, ਆਪਣਾ ਪਿੰਡ ਘੁੱਗਾ ਦਾ ਨਗਰ ਕੀਰਤਨ ਆ ਗਿਆ ਆ।
ਪਾਣੀ ਯਾਰ ਤਾਂ ਬਹੁਤ ਉੱਤੇ ਪਿਆ, ਰੁਕ ਜਾ, ਮੈਨੂੰ ਬਲੌਗ ਪਾਉਣਾ ਦੇ। ਕਾਕੂ ਭਾਈ ਕਿੱਦਾਂ? ਠੀਕ ਹੋ? ਚਲੋ ਜੀ, ਚਲੋ।
ਤੁਹਾਡੇ ਗਰੀਬੀ ਚੱਕ ਦੇਗਾ। ਤੇ ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਗਰੀਬਾਂ ਨੂੰ ਚੱਕਣ ਵਾਲਾ ਪਰਮੇਸ਼ਰ ਹੈ। ਗਰੀਬ ਨਿਵਾਜ ਗੁਸਾਈਆਂ ਮੇਰਾ ਮੱਥੇ ਛਤਰ ਧਰੇ।
ਸਤਿ ਸ੍ਰੀ ਅਕਾਲ।
ਜਾ ਕੀ ਜੋਤ ਜਗਤ ਕੋ ਲਾਗੈ ਤਾਂ ਪਰ ਕੋਟਿ ਟਰੇ। ਕਹਿੰਦੇ ਕਿ ਪਾਰਸ ਪੱਥਰ ਸਾਡੇ ਕਿਸੇ ਕੰਮ ਦਾ ਨਹੀਂ, ਇਸ ਦੀ ਸਾਨੂੰ ਲੋੜ ਨਹੀਂ। ਜਿਸ ਵੇਲੇ ਇਸ ਤਰ੍ਹਾਂ ਬਚਨ ਕੀਤੇ, ਕਹਿੰਦੇ ਸ਼ਾਇਦ ਇਹਨਾਂ ਨੂੰ ਪਾਰਸ ਪੱਥਰ ਦੀ ਕੁਆਲਿਟੀ ਦਾ ਨਹੀਂ ਪਤਾ, ਜਿਹੜੀ ਆਰ ਦੇ ਨਾਲ ਉਸ ਵੇਲੇ ਕਹਿੰਦੇ ਚਮੜਾ ਕੱਟਿਆ ਕਰਦੇ ਸਨ, ਉਸ ਨੂੰ ਛੁਹਾਇਆ ਸੋਨੇ ਦੀ ਬਣ ਗਈ। ਸਤਿਗੁਰੂ ਜੀ ਕਹਿੰਦੇ ਹੁਣ ਇਹ ਵੀ ਸਾਡੇ ਕੰਮ ਦੀ ਨਹੀਂ। ਕਹਿੰਦੇ ਜੀ ਰੱਖ ਲਓ, ਕਹਿੰਦੇ ਇਹਦੀ ਲੋੜ ਨਹੀਂ। ਪਰਮੇਸ਼ਰ ਦਾ ਦਿੱਤਾ ਹੋਇਆ ਬਲ, ਪਰਮੇਸ਼ਰ ਦੀ ਦਿੱਤੀ ਹੋਈ ਕਿਰਤ ਦੀ ਦਾਤ, ਇਹੀ ਸਭ ਤੋਂ ਵੱਡਾ ਸਾਡਾ ਪਾਰਸ ਪੱਥਰ ਹੈ। ਮਿਹਨਤ ਨਾਲ ਜੋ ਗੁਜ਼ਰਾਨ ਚੱਲਦਾ ਹੈ, ਉਹਦੇ ਨਾਲ।